ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਗੁਰਦੁਆਰਾ ਧਮਤਾਨ ਸਾਹਿਬ ਜੀਂਦ ਹਰਿਆਣਾ ਵਿਖੇ ਸਮਾਗਮ ਕਰਵਾਏ ਜਾ ਰਹੇ ਹਨ। 3 ਦਿਨਾਂ ਸਮਾਗਮਾਂ ਸੰਬੰਧੀ ਗੁਰਦੁਆਰਾ ਸ੍ਰੀ ਧਮਤਾਨ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਚਰਨਜੀਤ ਸਿੰਘ ਨੇ ਦੱਸਿਆ ਕਿ ਸੰਗਤਾਂ ਦੀ ਆਮਦ ਨੂੰ ਲੈ ਕੇ 25 ਤੋਂ 30 ਕਿੱਲਿਆਂ ਵਿੱਚ Tent City ਦਾ ਨਿਰਮਾਣ ਕੀਤਾ ਜਾ ਰਿਹਾ ਹੈ ਤੇ ਇਹਨਾਂ ਸਮਾਗਮਾਂ ਵਿੱਚ 3 ਲੱਖ ਤੋਂ ਵੱਧ ਸੰਗਤਾਂ ਦੇ ਆਉਣ ਦੀ ਉਮੀਦ ਹੈ।
ਸਾਹਿਬ ਜੀ ਮਹਾਰਾਜ ਦੋ ਵਾਰ ਇਸ ਸਥਾਨ ਤੇ ਪਹੁੰਚਦੇ ਨੇ ਤੇ ਪਹਿਲੀ ਦਫਾ ਕਾਫੀ ਸਮਾਂ ਇਸ ਸਥਾਨ ਤੇ ਆਪਣਾ ਠਹਿਰਾਓ ਕਰਦੇ ਨੇ। ਦੂਸਰੀ ਦਫਾ ਸ਼ਹਾਦਤ ਦੇ ਸਮੇਂ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜਦੋਂ ਦਿੱਲੀ ਜਾ ਰਹੇ ਨੇ, ਉਸ ਵਕਤ ਵੀ ਇਸ ਸਥਾਨ ਤੇ ਠਹਿਰੇ ਸਨ। ਸੋ ਇਸ ਧਰਤੀ ਨੂੰ ਇਹ ਸੁਭਾਗ ਪ੍ਰਾਪਤ ਹੈ, ਉਹਨਾਂ ਦੀ ਚਰਨ ਛੋਹ ਪ੍ਰਾਪਤ ਹੈ। ਜੋ ਇੱਥੋਂ ਦਾ ਇਤਿਹਾਸ ਹੈ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ 1665 ਈਸਵੀ ਵਿੱਚ ਇਸ ਸਥਾਨ ਤੇ ਜਦੋਂ ਆਏ ਨੇ ਤੇ ਬੇਅੰਤ ਸੰਗਤਾਂ ਦੂਰ ਦੇਸ਼ਾਂ ਤੋਂ ਚੱਲ ਕੇ ਇਸ ਸਥਾਨ ਤੇ ਦਰਸ਼ਨ ਕਰਨ ਹਿੱਤ ਪੁੱਜੀਆਂ ਤੇ ਬੇਅੰਤ ਮਾਇਆ ਸੰਗਤਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਕੇ ਚਰਨਾਂ ਦੇ ਵਿੱਚ ਹਾਜ਼ਰ ਕੀਤੀ, ਅਰਦਾਸ ਬੇਨਤੀ ਕਰਵਾਈ, ਦਸਵੰਧ ਭੇਟ ਕੀਤਾ। ਸਤਿਗੁਰੂ ਜੀ ਤਕਰੀਬਨ 2 ਮਹੀਨੇ ਇਸ ਧਰਤੀ ਤੇ ਠਹਿਰੇ। ਮਹਾਰਾਜ ਸਾਹਿਬ ਜੀਆਂ ਨੇ ਉਸ ਸਮੇਂ ਦੀਆਂ ਲੋੜਾਂ ਨੂੰ ਪ੍ਰਮੁੱਖ ਰੱਖਦਿਆਂ ਹੋਇਆਂ ਉਹ ਸਾਰੀ ਮਾਇਆ ਧਰਮ ਅਰਥ ਖਰਚ ਕਰਨ ਦਾ ਜਿਹੜਾ ਮਨ ਬਣਾਇਆ ਤੇ ਇੱਥੋਂ ਦੇ ਸਥਾਨਿਕ ਜ਼ਿਮੀਂਦਾਰ ਜਿਸ ਦਾ ਨਾਮ ਇਤਿਹਾਸ ਵਿੱਚ ਭਾਈ ਦਗੋ ਲਿਖਿਆ ਹੋਇਆ ਹੈ, ਉਹ ਗੁਰੂ ਕਾ ਸਿੱਖ ਹੋਇਆ ਤੇ ਮਹਾਰਾਜ ਸਾਹਿਬ ਨੇ ਭਰੋਸੇਯੋਗ ਜਾਣ ਕਰਕੇ ਉਹ ਸਾਰੀ ਮਾਇਆ ਉਹਨਾਂ ਦੇ ਸਪੁਰਦ ਕੀਤੀ ਤੇ ਇਹ ਕਹਿ ਦਿੱਤਾ ਕਿ ਭਾਈ ਦਗੋ, ਇਹਦੇ ਨਾਲ ਤੁਸੀਂ ਧਰਮ ਅਰਥ ਕਾਰਜ ਕਰਵਾਓ, ਇੱਕ ਧਰਮਸਾਲ ਬਣਵਾ ਦਿਓ, ਇੱਕ ਖੂਹ ਲਗਵਾ ਦਿਓ, ਕਿਉਂਕਿ ਇਸ ਸਥਾਨ ਵਿੱਚ ਪਾਣੀ ਦੀ ਬਹੁਤ ਵੱਡੀ ਲੋੜ ਸੀ। ਇਹਦੇ ਨਾਲ ਤੁਸੀਂ ਇੱਕ ਬਾਗ ਲਗਵਾਓ। ਨਾਲ ਨਾਲ ਸਤਿਗੁਰਾਂ ਨੇ ਕਿਹਾ ਵੀ ਇਸ ਮਾਇਆ ਨੂੰ ਧਰਮ ਅਰਥ ਖਰਚ ਕਰਕੇ ਤੇ ਚੰਗੇ ਕਾਰਜ ਜਿਹੜੇ ਨੇ ਉਹ ਕਰਵਾਓ। ਲੇਕਿਨ ਇਤਿਹਾਸ ਕਹਿੰਦਾ ਸਤਿਗੁਰੂ ਜੀ ਜਦੋਂ ਇਸ ਸਥਾਨ ਤੋਂ ਅਗਲੇ ਹੋਰ ਦੇਸ਼ਾਂ ਨੂੰ ਨਿਕਲੇ, ਮਾਇਆ ਲੈ ਕਰਕੇ ਜਿਹੜਾ ਦਗੋ ਸੀ ਉਹਦਾ ਮਨ ਫਿਰ ਗਿਆ। ਉਸਨੇ ਖੂਹ ਲਵਾਇਆ ਆਪਣੀ ਨਿੱਜੀ ਜ਼ਮੀਨ ਦੇ ਵਿੱਚ, ਨਿੱਜੀ ਮਲਕੀਅਤ ਦੇ ਵਿੱਚ, ਜਿਹਦਾ ਸੰਗਤ ਨੂੰ ਕੋਈ ਲਾਭ ਨਹੀਂ ਹੋਇਆ, ਨਾ ਧਰਮਸਾਲ ਬਣਵਾਈ, ਨਾ ਬਾਗ ਲੱਗਿਆ। ਸੋ ਸਤਿਗੁਰਾਂ ਨੇ ਜਦੋਂ ਦੁਬਾਰਾ ਆ ਕਰਕੇ ਦੇਖਿਆ ਵੀ ਅਸੀਂ ਜਿਹੜੀ ਸੇਵਾ ਦਿੱਤੀ ਸੀ ਤੇ ਉਹ ਦਗੋ ਨੇ ਪੂਰਿਆ ਨਹੀਂ ਕੀਤੀ, ਜਦੋਂ ਪਤਾ ਕੀਤਾ ਤੇ ਮਹਾਰਾਜ ਸਾਹਿਬ ਨੇ ਫਿਰ ਸੁਭਾਵਕ ਹੀ ਇਹ ਬਚਨ ਕਹਿ ਦਿੱਤੇ ਵੀ ਦਗੋ ਨੇ ਹੁਕਮ ਅਦੂਲੀ ਕੀਤੀ ਹੈ, ਦਗੋ ਨੂੰ ਇਹ ਫਲੇਗਾ ਨਹੀਂ, ਨਾ ਦਗੋ ਨਾ ਖੂਹ, ਜੋ ਇਤਿਹਾਸ ਵਿੱਚ ਲਿਖਿਆ। ਸੋ ਸਤਿਗੁਰੂ ਜੀ ਕੇ ਬਚਨ ਸੱਤ ਹੋਏ ਤੇ ਦਗੋ ਦਾ ਸਾਰਾ ਕੁਝ ਖਤਮ ਹੋ ਗਿਆ, ਖੂਹ ਵੀ ਖਤਮ ਹੋ ਗਿਆ, ਖੇਤ ਵੀ, ਉਹ ਆਪ ਵੀ ਖਤਮ ਹੋ ਗਿਆ, ਉਹਦੀ ਕੁੱਲ ਵੀ ਖਤਮ ਹੋ ਗਈ। ਸਤਿਗੁਰਾਂ ਨੇ ਇੱਥੋਂ ਦੀ ਜਿਹੜੀ ਸੇਵਾ ਹੈ ਉਹ ਆਪਣੇ ਇੱਕ ਭਾਈ ਰਾਮਦੇਵ ਨਾਮ ਦੇ ਸਿੱਖ, ਜਿਸ ਨੂੰ ਅੱਗੇ ਜਾ ਕਰਕੇ ਭਾਈ ਮੀਹਾਂ ਜੀ ਦੀ ਪਦਵੀ ਦਿੱਤੀ ਜਾਂਦੀ ਹੈ, ਉਹਨਾਂ ਨੂੰ ਸੌਂਪੀ ਸੀ, ਕਿਉਂਕਿ ਉਹਨਾਂ ਨੇ ਬੜਾ ਲੰਬਾ ਸਮਾਂ ਮਹਾਰਾਜ ਸਾਹਿਬ ਜੀ ਕੇ ਸੰਗ ਰਹਿ ਕਰਕੇ ਗੁਰੂ ਘਰ ਦੇ ਅੰਦਰ ਜਲ ਦੀ ਗਾਗਰ ਢੋਣ ਦੀ ਜਿਹੜੀ ਸੇਵਾ ਹੈ ਉਹ ਕੀਤੀ ਹੈ। ਤੇ ਇਸ ਸਥਾਨ ਤੇ ਹੀ ਉਹਨਾਂ ਦੀ ਸੇਵਾ ਤੋਂ ਪ੍ਰਸੰਨ ਹੋ ਕਰਕੇ ਮਹਾਰਾਜ ਸਾਹਿਬ ਨੇ ਉਹਨਾਂ ਨੂੰ ਭਾਈ ਮੀਹਾਂ ਜੀ ਦੀ ਪਦਵੀ ਬਖਸ਼ੀ ਸੀ। ਸੋ ਮਹਾਰਾਜ ਸਾਹਿਬ ਨੇ ਇਸ ਸਥਾਨ ਦੀ ਸੇਵਾ ਇੱਕ ਦੱਖਣੀ ਬੈਲ, ਇੱਕ ਨਿਸ਼ਾਨ ਸਾਹਿਬ, ਇੱਕ ਨਗਾਰਾ ਦੇ ਕਰਕੇ ਕਿਹਾ ਕਿ ਭਾਈ ਸਿੱਖਾ, ਤੁਸਾਂ ਨੇ ਇਸ ਇਲਾਕੇ ਦੇ ਵਿੱਚ ਪ੍ਰਚਾਰ ਪ੍ਰਸਾਰ ਕਰਨਾ। ਸੋ ਉਸ ਦਿਨ ਤੋਂ ਲੈ ਕਰਕੇ ਇੱਥੋਂ ਦੀ ਸੇਵਾ ਨਿਰੰਤਰ ਚੱਲਦੀ ਆਉਂਦੀ ਹੈ। ਦੂਜੀ ਬੇਨਤੀ ਹੈ ਵੀ ਇਸ ਸਾਲ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨਾਲ ਗੁਰੂ ਕੇ ਅਨੰਨ ਪਿਆਰੇ ਤਿੰਨ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਸਾਹਿਬ ਜੀ ਕੀ ਅਦੁੱਤੀ ਲਾਸਾਨੀ ਸ਼ਹਾਦਤ, ਜੋ ਕਿ ਪੂਰੇ 350 ਵਰ੍ਹੇ ਹੋ ਚੁੱਕੇ ਨੇ, ਜੋ ਇਹ ਸਥਾਨ ਗੁਰਦੁਆਰਾ ਪਾਤਸ਼ਾਹੀ ਨੌਵੀਂ ਧਮਤਾਨ ਸਾਹਿਬ ਦੇ ਸਥਾਨ ਤੇ ਇਹ ਜਿਹੜਾ ਦਿਨ ਹੈ, ਇਹ ਬੜੇ ਸ਼ਰਧਾ ਭਾਵਨਾ ਨਾਲ ਸਿੱਖ ਸੰਗਤਾਂ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਹਿਯੋਗ ਨਾਲ ਮਨਾਉਣ ਜਾ ਰਹੀਆਂ ਨੇ। ਸੋ ਉਸ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਬਹੁਤ ਵੱਡੇ ਜਿਹੜੇ ਸਮਾਗਮ ਨੇ ਉਹ ਉਲੀਕੇ ਗਏ ਨੇ। ਮਿਤੀ 28, 29 ਤੇ 30 ਨਵੰਬਰ ਨੂੰ ਦਿਨ ਜਿਹੜੇ ਨੇ ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ ਨੂੰ ਬਹੁਤ ਵੱਡੇ ਵਿਸ਼ਾਲ ਇੰਟਰਨੈਸ਼ਨਲ ਸਮਾਗਮ ਹੋਣ ਜਾ ਰਹੇ ਨੇ, ਜਿਹਦੇ ਵਿੱਚ ਪੰਥ ਪ੍ਰਸਿੱਧ ਹਜ਼ੂਰੀ ਰਾਗੀ, ਢਾਡੀ, ਕਥਾਵਾਚਕ, ਕੀਰਤਨੀਏ ਸਾਹਿਬਾਨ ਜਿਹੜੇ ਨੇ ਉਹ ਗੁਰੂ ਜਸ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕੀ ਇਸ ਸਥਾਨ ਤੇ ਵੱਡੀ ਬਖਸ਼ਿਸ਼ ਜਿਹੜੀ ਹੈ ਉਹ ਵਰਤਦੀ ਹੈ।
ਬਾਬਾ ਜੀ, ਜਦੋਂ ਗੁਰੂ ਸਾਹਿਬ ਆਏ ਸੀ, ਕੋਈ ਇਸ ਤਰ੍ਹਾਂ ਦਾ ਵਿਸ਼ੇਸ਼ ਵਰ ਵੀ ਦੇ ਗਏ ਨੇ ਇੱਥੇ, ਜਿਹਨਾਂ ਨਾਲ ਸੰਗਤਾਂ ਦੇ ਵਿੱਚ ਜਿਹੜਾ ਭਾਰੀ ਸ਼ਰਧਾ ਹੈ ਗੁਰੂ ਸਾਹਿਬ?
ਗੁਰੂ ਸਾਹਿਬ ਜਿਸ ਵੀ ਸਥਾਨ ਤੇ ਬੈਠੇ ਨੇ, ਉਹਨਾਂ ਦੀ ਬਖਸ਼ਿਸ਼ ਹੀ ਹੈ ਵੀ ਉਹਨਾਂ ਨੇ ਸੰਗਤ ਦੀ ਗਰੀਬ ਨਵਾਜੀ ਕੀਤੀ ਹੈ। ਅਸੀਂ ਇਹ ਤੇ ਨਹੀਂ ਕਹਿੰਦੇ ਵੀ ਵਿਸ਼ੇਸ਼ ਵਰ ਦਿੱਤਾ, ਲੇਕਿਨ ਬਾਣੀ ਕਹਿੰਦੀ ਹੈ, ਜਿੱਥੇ ਜਾਇ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਉਹ ਥਾਂ ਹੀ ਭਾਗਾਂ ਵਾਲਾ ਜਿੱਥੇ ਸਾਡੇ ਸਤਿਗੁਰੂ ਬੈਠੇ ਨੇ। ਇਸ ਕਰਕੇ ਇਸ ਥਾਂ ਤੇ ਸ਼ੁਰੂ ਤੋਂ ਹੀ ਸੰਗਤਾਂ ਦੀ ਬਹੁਤ ਵੱਡੀ ਸ਼ਰਧਾ ਰਹੀ ਹੈ, ਕਿਉਂਕਿ ਗੁਰੂ ਸਾਹਿਬ ਜੀਆਂ ਨੇ ਇਸ ਥਾਂ ਤੇ ਸੰਗਤ ਨੂੰ ਇਹ ਅਸੀਸ ਦਿੱਤੀ ਸੀ ਵੀ ਤੁਸੀਂ ਇੱਥੇ ਬੈਠ ਕਰਕੇ ਜੁੜਿਓ, ਨਾਮ ਬਾਣੀ ਭਜਨ ਕੀਰਤਨ ਕਰਿਓ, ਤੇ ਉਸ ਦਿਨ ਤੋਂ ਲੈ ਕਰਕੇ ਅੱਜ ਤੱਕ ਸੰਗਤਾਂ ਦੇ ਭਾਰੀ ਇਕੱਠ ਇਸ ਥਾਂ ਤੇ ਰਹਿੰਦੇ ਨੇ।
ਸਮਾਗਮਾਂ ਸੰਬੰਧੀ ਕਿੰਨੀ ਕੁ ਸੰਗਤ ਆਉਣ ਦੀ ਥੋੜ੍ਹੀ ਤਿਆਰੀਆਂ ਨੇ ਤੇ ਨਗਰ ਕੀਰਤਨ ਵਗੈਰਾ ਸੰਬੰਧੀ ਕਿਸ ਤਰ੍ਹਾਂ ਦੀ ਥੋੜ੍ਹੀ ਕਿਸ ਅੱਗੇ ਆਉਣ ਵਾਲੇ ਕੀ ਕੀ ਕਰ ਰਹੇ ਨੇ?
ਜੋ ਇਸ ਸਥਾਨ ਤੇ ਇਹ ਵੱਡੇ ਵਿਸ਼ਾਲ ਸਮਾਗਮ ਜਿਹੜੇ ਨੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕਰਵਾਏ ਜਾ ਰਹੇ ਨੇ, ਜੋ ਅਸੀਂ ਇੱਕ ਸੰਗਤ ਦੇ ਹਿਸਾਬ ਨਾਲ ਅਗਰ ਦਸੀਏ ਤੇ ਤਕਰੀਬਨ ਸਾਡਾ ਆਈਡੀਆ ਹੈ ਵੀ 3 ਲੱਖ ਤੋਂ ਵੱਧ ਦੀ ਸੰਗਤ ਜਿਹੜੀ ਹੈ ਇਸ ਪਵਿੱਤਰ ਸਥਾਨ ਤੇ ਪਹੁੰਚਣ ਦਾ ਜਿਹੜਾ ਸਾਨੂੰ ਅਸਾਰ ਲੱਗ ਰਿਹਾ, ਕਿਉਂਕਿ ਬਹੁਤ ਉਤਸ਼ਾਹ ਦੇ ਨਾਲ ਦੂਰ ਦੂਰ ਦੇਸ਼ਾਂ ਤੋਂ, ਦੂਰ ਦੂਰ ਸਥਾਨਾਂ ਤੋਂ ਸੰਗਤਾਂ ਜਿਹੜੀਆਂ ਨੇ ਉਹ ਇਸ ਸਥਾਨ ਤੇ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ। ਸੋ ਉਹਨਾਂ ਸੰਗਤਾਂ ਦੇ ਲਈ ਅਸੀਂ ਵਿਸ਼ੇਸ਼ ਕਰਕੇ ਬੜੇ ਇੰਤਜ਼ਾਮ ਕੀਤੇ ਨੇ। ਇੱਕ ਵਿਸ਼ਾਲ Tent City ਜਿਹੜੀ 25 ਤੋਂ 30 ਕਿੱਲਿਆਂ ਦੇ ਵਿੱਚ ਇਸ ਸਥਾਨ ਤੇ ਬਣ ਰਹੀ ਹੈ, ਜਿਹਦੇ ਵਿੱਚ ਰਿਹਾਇਸ਼ ਦੇ ਬਹੁਤ ਵੱਡੇ ਇੰਤਜ਼ਾਮ ਨੇ, ਜਿਹਦੇ ਵਿੱਚ ਪੰਡਾਲਾਂ ਦੇ ਬਹੁਤ ਸੋਹਣੇ ਇੰਤਜ਼ਾਮ ਨੇ ਜੋ ਸ਼ਤਾਬਦੀਆਂ ਨੂੰ ਸਮਰਪਿਤ ਕੀਤੇ ਜਾਂਦੇ ਨੇ। ਨਾਲ ਹੋਰ ਬਾਕੀ ਸਾਰੇ ਤਰ੍ਹਾਂ ਦੀ ਮੈਡੀਕਲ ਸਹੂਲਤ ਜਾਂ ਜਿਹੜੀਆਂ ਵੀ ਜ਼ਰੂਰਤਾਂ ਹੁੰਦੀਆਂ ਨੇ ਸੰਗਤ ਦੀਆਂ, ਉਹ ਸਾਰੇ ਇੱਕ ਬੜੇ ਸੁਚੱਜੇ ਢੰਗ ਦੇ ਨਾਲ ਇਹ ਜਿਹੜੇ ਇੰਤਜ਼ਾਮ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਜਿਹੜਾ ਇੱਥੋਂ ਦੇ ਪ੍ਰਬੰਧ ਵਿੱਚ ਕਰ ਰਹੀ ਹੈ, ਉਹ ਸਾਰੀ ਤਿਆਰੀ ਜਿਹੜੀ ਹੈ ਸ਼ਤਾਬਦੀ ਨੂੰ ਸਮਰਪਿਤ ਅਸੀਂ ਇੱਥੇ ਕਰ ਰਹੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਦਿਨ ਮਨਾਉਣਾ ਹੈ।
ਇੱਕ ਸ਼ਤਾਬਦੀ ਨੂੰ ਲੈ ਕੇ ਤੁਸੀਂ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਦੇਸ਼ ਤੇ ਵਿਦੇਸ਼, ਦੂਰ ਦੇਸ਼ਾਂ ਵਿੱਚ ਵਸਦੀਆਂ ਸਾਰੀਆਂ ਸੰਗਤਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ, ਇਸ ਸਥਾਨ ਦੇ ਸੇਵਾਦਾਰ ਹੋਣ ਦੇ ਨਾਤੇ, ਕਿ ਇੱਕ ਬਹੁਤ ਵੱਡਾ ਦਿਨ ਆ ਰਿਹਾ ਹੈ। ਗੁਰੂ ਤੇਗ ਬਹਾਦਰ ਸਾਹਿਬ ਤੇ ਉਹਨਾਂ ਦੇ ਸਿੱਖਾਂ ਦੀ ਇੱਕ ਲਾਸਾਨੀ ਅਦੁੱਤੀ ਸ਼ਹਾਦਤ, ਸਾਡੀ ਇਹੀ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਓ ਸਾਰੇ ਮਿਲ ਕਰਕੇ ਆਪਾਂ ਇਸ ਦਿਨ ਨੂੰ ਸੁਚੱਜੇ ਢੰਗ ਨਾਲ ਮਨਾਈਏ, ਗੁਰੂ ਕੀ ਇਸ ਕੁਰਬਾਨੀ ਨੂੰ ਪ੍ਰਣਾਮ ਕਰੀਏ, ਗੁਰੂ ਕੀ ਲਾਸਾਨੀ ਸ਼ਹਾਦਤ ਨੂੰ ਸਜਦਾ ਕਰੀਏ, ਗੁਰੂ ਕੇ ਸਿੱਖਾਂ ਦੀ ਸ਼ਹਾਦਤ ਨੂੰ ਸਜਦਾ ਕਰੀਏ। ਸੋ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜਿੱਥੇ ਵੀ ਨਾਨਕ ਨਾਮ ਲੇਵਾ ਸਿੱਖ ਸੰਗਤਾਂ, ਜਾਂ ਮੈਂ ਕਹਾਂਗਾ ਜਿਹੜੇ ਅਨਮਤ ਨੇ, ਦੂਜੇ ਧਰਮ ਨੇ, ਉਹਨਾਂ ਦੀਆਂ ਸੰਗਤਾਂ, ਕਿਉਂਕਿ ਸਤਿਗੁਰਾਂ ਨੇ ਜਿਨ੍ਹਾਂ ਲਈ ਆਪਣਾ ਸੀਸ ਦਿੱਤਾ, ਹਿੰਦ ਦੀ ਚਾਦਰ ਉਹਨਾਂ ਨੂੰ ਕਿਹਾ ਜਾਂਦਾ। ਸੋ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸੰਗਤਾਂ ਇਸ ਥਾਂ ਤੇ ਹਾਜ਼ਰੀਆਂ ਲਵਾਉਣ। 28 ਤਰੀਕ ਨੂੰ ਸਵੇਰ 10 ਵਜੇ ਸਮਾਗਮ ਆਰੰਭ ਹੋਣਗੇ। ਮਿਤੀ 28 ਤੋਂ 29 ਨੂੰ, 29 ਤੋਂ 30 ਨੂੰ ਤੇ 30 ਦੇ ਸ਼ਾਮ ਨੂੰ ਸਮਾਪਤੀ ਹੋਵੇਗੀ। ਸੋ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਇਸ ਥਾਂ ਤੇ ਪਹੁੰਚ ਕਰਕੇ ਜੋ ਗੁਰੂ ਕੀ ਖੁਸ਼ੀ ਪ੍ਰਾਪਤ ਕਰਨ।
ਸੋ ਇਹ ਸਨ ਹੈੱਡ ਗ੍ਰੰਥੀ ਭਾਈ ਚਰਨਜੀਤ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਗੁਰਦੁਆਰਾ ਧਮਤਾਨ ਸਾਹਿਬ ਵਿਖੇ ਜਿਹੜਾ ਇਹ ਸ਼ਹੀਦੀ ਸਮਾਗਮ ਹੈ, ਉਹ 28, 29 ਤੇ 30 ਨਵੰਬਰ ਨੂੰ ਜਿਹੜਾ ਹੈ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਸੋ ਤੁਸੀਂ ਦੇਸ਼ ਦੁਨੀਆ ਦੀਆਂ ਹੋਰ ਤਾਜ਼ਾ ਖਬਰਾਂ ਦੇਖਣ ਦੇ ਲਈ ਬਣੇ ਰਹੋ Ajit Web TV ਦੇ ਨਾਲ।